ਗੁਰਾਇਆ ਤੋਂ ਜਲੰਧਰ ਸਾਈਡ ਜਾ ਰਹੀ ਇੱਕ ਤੇਜ਼ ਰਫ.ਤਾਰ ਕਰੇਟਾ ਗੱਡੀ, ਜਿਸ ਨੂੰ ਇੱਕ ਮਹਿਲਾ ਚਲਾ ਰਹੀ ਸੀ, ਜਦੋਂ ਗੁਰਾਇਆ ਦੇ ਪਿੰਡ ਚਚਰਾੜੀ ਨੇੜੇ ਪਹੁੰਚੀ ਤਾਂ ਗੱਡੀ ਬੇਕਾਬੂ ਹੋ ਕੇ ਨੈਸ਼ਨਲ ਹਾਈਵੇ ਤੋਂ ਟੱਪਦੀ ਹੋਈ ਲਿੰਕ ਰੋਡ ਤੇ ਜਾ ਪਲਟੀ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਰਾਹਗੀਰਾਂ ਨੇ ਸੂਚਨਾ ਦਿੱਤੀ ਕਿ ਇੱਕ ਗੱਡੀ ਬੇਕਾਬੂ ਹੋ ਕੇ ਪਲਟ ਗਈ। ਜਦੋਂ ਮੌਕੇ ਤੇ ਆ ਕੇ ਦੇਖਿਆ ਤੇ ਮੌਕੇ ਤੇ ਮੌਜੂਦ ਲੋਕਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਿਆ ਕਿ ਇਸ ਗੱਡੀ ਨੂੰ ਕਨਿਕਾ ਗੁਪਤਾ, ਪਤਨੀ ਸੁਮਿਤ ਗੁਪਤਾ, ਵਾਸੀ ਅਗਰ ਨਗਰ ਲੁਧਿਆਣਾ ਚਲਾ ਰਹੀ ਸੀ, ਜੋ ਲੁਧਿਆਣਾ ਤੋਂ ਅੰਮ੍ਰਿਤਸਰ ਜਾ ਰਹੀ ਸੀ। ਗੱਡੀ ਬੇਕਾਬੂ ਹੋ ਕੇ ਨੈਸ਼ਨਲ ਹਾਈਵੇ ਤੋਂ ਡਿਵਾਈਡਰ ਟੱਪ ਕੇ ਦੂਸਰੀ ਤਰਫ ਪਲਟ ਗਈ। ਗੱਡੀ ਵਿੱਚ ਫਸੀ ਕਨਿਕਾ ਨੂੰ ਨੇੜੇ ਦੁਕਾਨਦਾਰਾਂ ਨੇ ਗੱਡੀ ਵਿੱਚੋਂ ਬਾਹਰ ਕੱਢਿਆ, ਜਿਸ ਤੋਂ ਬਾਅਦ ਉਸ ਦੇ ਰਿਸ਼ਤੇਦਾਰ ਉਸ ਨੂੰ ਆਪਣੇ ਨਾਲ ਲੈ ਗਏ। ਇਸ ਹਾਦਸੇ ਵਿੱਚ ਗੱਡੀ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, Goraya Phillaur, main G T road ਤੇ ਤੈਨਾਤ ਹਾਂ। ਸਵੇਰੇ ਕਰੀਬ ਪੌਣੇ ਸੱਤ ਵਜੇ ਸਾਨੂੰ ਕੰਟਰੋਲ ਰੂਮ ਤੋਂ ਮੈਸੇਜ ਮਿਲਿਆ ਸੀ ਕਿ ਇੱਕ ਚਚਰਾੜੀ ਦੇ ਲਾਗੇ ਗੱਡੀ ਜਿਹੜੀ ਆ ਪਲਟ ਗਈ ਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਇਹ ਗੱਡੀ ਦੇ ਵਿੱਚ ਇੱਕ ਲੇਡੀ ਸਵਾਰ ਸੀ ਜੋ ਕਿ ਖੁਦ ਹੀ ਚਲਾ ਰਹੀ ਸੀ, ਲੁਧਿਆਣਾ ਤੋਂ ਅੰਮ੍ਰਿਤਸਰ ਜਾ ਰਹੀ ਸੀ। ਉਹਦੇ ਦੱਸਣ ਮੁਤਾਬਕ ਜਦੋਂ ਪਿੰਡ ਚਚਰਾੜੀ ਦੇ ਲਾਗੇ ਪਹੁੰਚੇ, ਗੱਡੀ ਅਨਬੈਲੈਂਸ ਹੋਣ ਕਾਰਨ ਗੱਡੀ ਜਿਹੜੀ ਮੇਨ ਜੀਟੀ ਰੋਡ ਤੋਂ ਪਲਟੀਆਂ ਖਾਂਦੀ ਹੋਈ ਸਰਵਿਸ ਲਾਈਨ ਤੇ ਆ ਗਈ, ਜਿਹਦੇ ਵਿੱਚ ਕੋਈ ਸੱਟ ਚੋਟ ਨਹੀਂ ਲੱਗੀ ਤੇ ਗੱਡੀ ਨੁਕਸਾਨੀ ਗਈ ਹੈ ਜੀ।
ਉਹਨਾਂ ਦੇ ਪਰਿਵਾਰਕ ਨੂੰ ਸੂਚਨਾ
ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰਤਾ, ਮੌਕੇ ਤੇ ਪਹੁੰਚ ਵੀ ਚੁੱਕੇ ਆ ਜੀ ਤੇ ਡਿਊਟੀ ਅਫਸਰ ਗੁਰਾਇਆ ਨੂੰ ਇਹਦੇ ਬਾਰੇ ਜਾਣੂ ਕਰਵਾ ਦਿੱਤਾ ਗਿਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਕੋਈ ਨੁਕਸਾਨ ਨਹੀਂ, ਗੱਡੀ ਨੁਕਸਾਨੀ ਗਈ ਹੈ ਜੀ।
ਗੁਰਾਇਆ ਤੋਂ ਜਲੰਧਰ ਸਾਈਡ ਜਾ ਰਹੀ ਇੱਕ ਤੇਜ਼ ਰਫ.ਤਾਰ ਕਰੇਟਾ ਗੱਡੀ, ਜਿਸ ਨੂੰ ਇੱਕ ਮਹਿਲਾ ਚਲਾ ਰਹੀ ਸੀ, ਜਦੋਂ ਗੁਰਾਇਆ ਦੇ ਪਿੰਡ ਚਚਰਾੜੀ ਨੇੜੇ ਪਹੁੰਚੀ ਤਾਂ ਗੱਡੀ ਬੇਕਾਬੂ ਹੋ ਕੇ ਨੈਸ਼ਨਲ ਹਾਈਵੇ ਤੋਂ ਟੱਪਦੀ ਹੋਈ ਲਿੰਕ ਰੋਡ ਤੇ ਜਾ ਪਲਟੀ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਰਾਹਗੀਰਾਂ ਨੇ ਸੂਚਨਾ ਦਿੱਤੀ ਕਿ ਇੱਕ ਗੱਡੀ ਬੇਕਾਬੂ ਹੋ ਕੇ ਪਲਟ ਗਈ। ਜਦੋਂ ਮੌਕੇ ਤੇ ਆ ਕੇ ਦੇਖਿਆ ਤੇ ਮੌਕੇ ਤੇ ਮੌਜੂਦ ਲੋਕਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਿਆ ਕਿ ਇਸ ਗੱਡੀ ਨੂੰ ਕਨਿਕਾ ਗੁਪਤਾ, ਪਤਨੀ ਸੁਮਿਤ ਗੁਪਤਾ, ਵਾਸੀ ਅਗਰ ਨਗਰ ਲੁਧਿਆਣਾ ਚਲਾ ਰਹੀ ਸੀ, ਜੋ ਲੁਧਿਆਣਾ ਤੋਂ ਅੰਮ੍ਰਿਤਸਰ ਜਾ ਰਹੀ ਸੀ। ਗੱਡੀ ਬੇਕਾਬੂ ਹੋ ਕੇ ਨੈਸ਼ਨਲ ਹਾਈਵੇ ਤੋਂ ਡਿਵਾਈਡਰ ਟੱਪ ਕੇ ਦੂਸਰੀ ਤਰਫ ਪਲਟ ਗਈ। ਗੱਡੀ ਵਿੱਚ ਫਸੀ ਕਨਿਕਾ ਨੂੰ ਨੇੜੇ ਦੁਕਾਨਦਾਰਾਂ ਨੇ ਗੱਡੀ ਵਿੱਚੋਂ ਬਾਹਰ ਕੱਢਿਆ, ਜਿਸ ਤੋਂ ਬਾਅਦ ਉਸ ਦੇ ਰਿਸ਼ਤੇਦਾਰ ਉਸ ਨੂੰ ਆਪਣੇ ਨਾਲ ਲੈ ਗਏ। ਇਸ ਹਾਦਸੇ ਵਿੱਚ ਗੱਡੀ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, Goraya Phillaur, main G T road ਤੇ ਤੈਨਾਤ ਹਾਂ। ਸਵੇਰੇ ਕਰੀਬ ਪੌਣੇ ਸੱਤ ਵਜੇ ਸਾਨੂੰ ਕੰਟਰੋਲ ਰੂਮ ਤੋਂ ਮੈਸੇਜ ਮਿਲਿਆ ਸੀ ਕਿ ਇੱਕ ਚਚਰਾੜੀ ਦੇ ਲਾਗੇ ਗੱਡੀ ਜਿਹੜੀ ਆ ਪਲਟ ਗਈ ਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਇਹ ਗੱਡੀ ਦੇ ਵਿੱਚ ਇੱਕ ਲੇਡੀ ਸਵਾਰ ਸੀ ਜੋ ਕਿ ਖੁਦ ਹੀ ਚਲਾ ਰਹੀ ਸੀ, ਲੁਧਿਆਣਾ ਤੋਂ ਅੰਮ੍ਰਿਤਸਰ ਜਾ ਰਹੀ ਸੀ। ਉਹਦੇ ਦੱਸਣ ਮੁਤਾਬਕ ਜਦੋਂ ਪਿੰਡ ਚਚਰਾੜੀ ਦੇ ਲਾਗੇ ਪਹੁੰਚੇ, ਗੱਡੀ ਅਨਬੈਲੈਂਸ ਹੋਣ ਕਾਰਨ ਗੱਡੀ ਜਿਹੜੀ ਮੇਨ ਜੀਟੀ ਰੋਡ ਤੋਂ ਪਲਟੀਆਂ ਖਾਂਦੀ ਹੋਈ ਸਰਵਿਸ ਲਾਈਨ ਤੇ ਆ ਗਈ, ਜਿਹਦੇ ਵਿੱਚ ਕੋਈ ਸੱਟ ਚੋਟ ਨਹੀਂ ਲੱਗੀ ਤੇ ਗੱਡੀ ਨੁਕਸਾਨੀ ਗਈ ਹੈ ਜੀ।
ਉਹਨਾਂ ਦੇ ਪਰਿਵਾਰਕ ਨੂੰ ਸੂਚਨਾ
ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰਤਾ, ਮੌਕੇ ਤੇ ਪਹੁੰਚ ਵੀ ਚੁੱਕੇ ਆ ਜੀ ਤੇ ਡਿਊਟੀ ਅਫਸਰ ਗਰਾਇਆ ਨੂੰ ਇਹਦੇ ਬਾਰੇ ਜਾਣੂ ਕਰਵਾ ਦਿੱਤਾ ਗਿਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਕੋਈ ਨੁਕਸਾਨ ਨਹੀਂ, ਗੱਡੀ ਨੁਕਸਾਨੀ ਗਈ ਹੈ ਜੀ।